ਤਾਂ ਅਲਬਰਟਾ ਲੋਕਾਂ ਦਾ ਹੀ ਪਹਿਲੀ ਪਸੰਦ ਪਿਛਲੇ ਸਮੇਂ ਦੌਰਾਨ ਬਣਿਆ, ਜਿਹੜੇ ਕਿ ਲੋਕ ਨਵੇਂ ਕੈਨੇਡਾ ਦੇ ਵਿੱਚ ਆਏ ਨੇ ਜਾਂ ਦੋ ਚਾਰ ਸਾਲ ਪਹਿਲਾਂ ਆਏ ਨੇ, ਫਸਟ ਟਾਈਮ ਹੋਮ ਬਾਇਰ ਬਣਨਾ ਚਾਹੁੰਦੇ ਨੇ। ਤੇ ਅਲਬਰਟਾ ਕਾਲਿੰਗ ਇੱਕ ਮੁਹਿੰਮ ਵੀ ਜਿਹੜੀ ਉਹ ਅਲਬਰਟਾ ਦੀ ਸਰਕਾਰ ਦੇ ਵੱਲੋਂ ਚਲਾਈ ਗਈ, ਜਿਹਦੇ 'ਚ ਕੈਨੇਡਾ ਭਰ ਦੇ ਖਾਸ ਕਰਕੇ ਮੈਟਰੋ ਵੈਨਕੂਵਰ ਰੀਜਨ ਤੇ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਲੋਕਾਂ ਨੂੰ ਸੱਦਾ ਦਿੱਤਾ ਗਿਆ ਕਿ ਤੁਸੀਂ ਆਓ, ਅਲਬਰਟਾ ਤੁਹਾਨੂੰ ਆਵਾਜ਼ ਜਿਹੜੀ ਉਹ ਮਾਰ ਰਿਹਾ, ਇੱਥੇ ਟੈਕਸ ਘੱਟ ਨੇ, ਘਰ ਇੱਥੇ ਸਸਤੇ ਨੇ, ਇੱਥੇ ਆ ਕੇ ਤੁਸੀਂ ਰਹੋ, ਇੱਥੇ ਜ਼ਿੰਦਗੀ ਬਿਹਤਰ ਜਿਹੜੀ ਉਹ ਤੁਹਾਡੀ ਹੋਣੀ ਹੈ, ਇੱਥੇ ਜੌਬ ਓਪਰਚੁਨਿਟੀਜ਼ ਜ਼ਿਆਦੇ ਆ, ਸਟਰੋਂਗ ਇਕਨੋਮੀ ਆ, ਉਹ ਤਮਾਮ ਚੀਜ਼ਾਂ ਜਿਹੜੀਆਂ ਉਹ ਕਹੀਆਂ ਗਈਆਂ। ਤਾਂ ਉਹਦਾ ਅਸਰ ਜਿਹੜਾ ਉਹ ਹੁੰਦਾ ਦਿਖਾਈ ਦਿੱਤਾ, ਜਾਂ ਤਾਂ ਫਿਰ ਸਰਕਾਰ ਦੀ ਕੰਪੇਨ ਦਾ ਅਸਰ ਹੁੰਦਾ ਦਿਖਾਈ ਦਿੱਤਾ, ਜਾਂ ਫਿਰ ਜਿਸ ਢੰਗ ਦੇ ਨਾਲ ਘਰਾਂ ਦੀਆਂ ਕੀਮਤਾਂ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵਧੀਆਂ ਜਾਂ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਵਧੀਆਂ, ਤਾਂ ਲੋਕਾਂ ਦੇ ਲਈ ਘਰ ਲੈਣਾ ਇੱਥੇ ਅਫੋਰਡੇਬਲ ਨਹੀਂ ਰਿਹਾ। ਹਰ ਇੱਕ ਦੀ ਇੱਛਾ ਹੁੰਦੀ ਹੈ ਕਿ ਉਹਦਾ ਘਰ ਜਿਹੜਾ ਉਹ ਜ਼ਰੂਰ ਹੋਵੇ ਰਹਿਣ ਦੇ ਲਈ, ਤਾਂ ਫਿਰ ਲੋਕਾਂ ਨੇ ਅਲਬਰਟਾ ਵੱਲ ਮੂਵ ਜਿਹੜਾ ਉਹ ਕਰਨਾ ਸ਼ੁਰੂ ਕੀਤਾ। ਤੇ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਦੀ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਤਾਂ ਉਹਦੇ 'ਚ ਰੈਕੋਰਡ ਨੰਬਰ ਦੇ ਵਿੱਚ ਲੋਕ ਅਲਬਰਟਾ ਮੂਵ ਹੋਏ, ਉਹ ਬ੍ਰਿਟਿਸ਼ ਕੋਲੰਬੀਆ ਤੋਂ ਵੀ ਹੋਏ ਤੇ ਉਹ ਓਨਟਾਰੀਓ ਤੋਂ ਵੀ ਹੋਏ। ਪਰ ਹੁਣ ਕੈਲਗਰੀ ਜਿਹੜਾ ਸੀ ਉਹ ਇਹਦੇ 'ਚ ਪਹਿਲੀ ਪਸੰਦ ਬਣ ਕੇ ਉੱਭਰਿਆ। ਤਾਂ ਕੈਲਗਰੀ ਦੇ ਵਿੱਚ ਜਿਹੜੇ ਟਾਊਨ ਹੋਮ ਨੇ ਉਹਨਾਂ ਦੀ ਕੀਮਤ ਸਭ ਤੋਂ ਤੇਜ਼ੀ ਦੇ ਨਾਲ ਵੱਧ ਰਹੀ ਹੈ, ਤਾਂ ਉਹ ਸਤਾਰਾਂ ਪਰਸੈਂਟ ਦੇ ਲਗਭਗ ਪਿਛਲੇ ਸਮੇਂ ਦੌਰਾਨ ਵਧੀ ਹੈ। ਤੇ ਜਿਹੜੇ ਮਾਹਰ ਨੇ ਜਾਂ ਕੈਲਗਰੀ ਰੀਅਲ ਸਟੇਟ ਐਸੋਸੀਏਸ਼ਨ ਆ, ਉਹਨਾਂ ਦਾ ਕਹਿਣਾ ਕਿ ਇਹ ਨਿਰੰਤਰ ਇਸ ਢੰਗ ਦੇ ਨਾਲ ਹੀ ਜਾਰੀ ਰਹਿਣ ਵਾਲਾ ਲੱਗਦਾ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਹੈ, ਸਪਲਾਈ ਜਿਹੜੀ ਘੱਟ ਹੈ। ਕਿਉਂਕਿ ਜਦੋਂ ਬੀ ਸੀ ਵਰਗੇ ਸੂਬੇ ਜਾਂ ਓਨਟਾਰੀਓ ਵਰਗੇ ਸੂਬੇ ਤੋਂ ਕੋਈ ਲੋਕ ਜਾ ਕੇ ਟਾਊਨ ਹੋਮ ਲੈਂਦੇ ਆ ਅਲਬਰਟਾ ਦੇ ਵਿੱਚ, ਉਹ ਬੇਸ਼ੱਕ ਇਨਵੈਸਟਮੈਂਟ ਪਰਪਸ ਦੇ ਲਈ ਲੈਂਦੇ ਆ ਜਾਂ ਫਿਰ ਕੋਈ ਰਹਿਣ ਦੇ ਲਈ ਲੈਂਦਾ, ਤਾਂ ਉਹਦੇ ਨਾਲ ਡਿਮਾਂਡ ਤਾਂ ਵਧਣੀ ਹੈ, ਤਾਂ ਉਹਦਾ ਇੰਪੈਕਟ ਸਪਲਾਈ ਦੇ ਉੱਪਰ ਜਿਹੜਾ ਪੈ ਰਿਹਾ। ਇਸੇ ਢੰਗ ਦੇ ਨਾਲ ਐਡਮਿੰਟਨ ਦੇ ਵਿੱਚ ਵੀ ਟਾਊਨ ਹੋਮਸ ਦੇ ਪ੍ਰਾਈਸ ਜਿਹੜੇ ਨੇ ਉਹ ਦਸ ਪੁਆਇੰਟ ਤਿੰਨ ਪਰਸੈਂਟ ਦੀ ਤੇਜ਼ੀ ਦੇ ਨਾਲ ਵਧੇ ਨੇ, ਤੇ ਰੈਕੋਰਡ ਨੰਬਰ ਹੈ ਕਿ ਕੈਨੇਡਾ ਭਰ ਦੇ ਵਿੱਚ ਇਸ ਢੰਗ ਦੇ ਨਾਲ ਨਹੀਂ ਵਧੇ। ਤੇ ਬੇਸ਼ੱਕ ਰੀਅਲ ਸਟੇਟ ਮਾਰਕੀਟ ਕਾਫੀ ਸੁਸਤ ਜਿਹੜੀ ਉਹ ਦਿਖਾਈ ਦੇ ਰਹੀ ਹੈ, ਪਰ ਓਨਟਾਰੀਓ ਓਨਟਾਰੀਓ ਬੀ ਸੀ ਦੇ ਵਿੱਚ ਇਹ ਤਸਵੀਰ ਹੋ ਸਕਦੀ ਹੈ, ਪਰ ਅਲਬਰਟਾ ਦੇ ਵਿੱਚ ਇਹ ਤਸਵੀਰ ਨਹੀਂ। ਉੱਥੇ ਹਲੇ ਵੀ ਬਹੁਤ ਤੇਜ਼ੀ ਦੇ ਨਾਲ ਘਰ ਵਿਕ ਰਹੇ ਨੇ, ਹੋਮ ਜਿਹੜੇ ਟਾਊਨ ਹੋਮ ਨੇ ਉਹ ਵੀ ਵਿਕ ਰਹੇ ਨੇ। ਤੇ ਰੀਅਲ ਸਟੇਟ ਦੇ ਮਾਹਰਾਂ ਦਾ ਇਹ ਕਹਿਣਾ ਹੈ ਕਿ ਜਿਸ ਢੰਗ ਦੇ ਨਾਲ ਲੋਕ ਉੱਥੇ ਜਾ ਰਹੇ ਨੇ ਜਾਂ ਅਲਬਰਟਾ ਕਾਲਿੰਗ ਮੁਹਿੰਮ ਦੁਬਾਰਾ ਸ਼ੁਰੂ ਕਰਨ ਦੀ ਤਿਆਰੀ ਅਲਬਰਟਾ ਦੀ ਗਵਰਨਮੈਂਟ ਕਰ ਰਹੀ ਹੈ, ਜਿਸ 'ਚ ਉਹਨਾਂ ਨੇ ਸਕਿਲਡ ਬੇਸਡ ਵਰਕਰਸ ਨੂੰ ਸੱਦਾ ਜਿਹੜਾ ਦੇਣਾ, ਡਾਕਟਰਸ ਨੂੰ, ਨਰਸਿਸ ਨੂੰ ਸੱਦਾ ਜਿਹੜਾ ਉਹ ਦੇਣਾਗਾ, ਇੰਜੀਨੀਅਰਸ ਨੂੰ ਸੱਦਾ ਦੇਣਾਗਾ, ਤਾਂ ਉਹਦੇ ਨਾਲ ਵੀ ਅਲਬਰਟਾ ਦੇ ਵਿੱਚ ਡਿਮਾਂਡ ਹੋਰ ਵਧਣੀ ਹੈ। ਤੇ ਉਸ ਦੀ ਸਟਰੋਂਗ ਇਕਨੋਮੀ, ਘੱਟ ਟੈਕਸ, ਸਸਤੇ ਘਰ, ਇਹ ਤਮਾਮ ਚੀਜ਼ਾਂ ਸਰਕਾਰ ਦੇ ਵੱਲੋਂ ਆਪਣੀ ਕੰਪੇਨ ਦੇ ਵਿੱਚ ਕੀਤੀਆਂ ਜਾਂਦੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।